ਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਮੀਰ ਆਪਣੇ ਪਰਿਵਾਰ ਨਾਲ ਇਹ ਗੱਲ ਸਾਂਝੀ ਕਰਦਾ ਹੈ ਤੇ ਲਖਵੀਰ ਨੂੰ ਵੀ ਇਹ ਗੱਲ ਨੂੰ ਦੱਸਦਾ ਹੈ ਤੇ ਉਹ ਕਹਿੰਦੇ ਹਨ ਕਿ ਚਲੋ ਮਾਮਾ ਵੀ ਤਾਂ ਆਪਣਾ ਹੀ ਹੈ, ਉਹ ਵੱਡਿਆਂ ਦੀ ਥਾਂ ਲੱਗਦਾ ਹੈ ਤੇ ਜੇਕਰ ਉਹ ਜਿੱਦ ਕਰਦਾ ਹੈ ਤਾਂ ਕੁਝ ਸਮੇਂ ਲਈ ਉਹਨਾਂ ਦੀ ਗੱਲ ਮੰਨ ਲੈਂਦੇ ਹਾਂ ਤੇ ਸਤਿਗੁਰੂ ਕਲਗੀਆਂ ਵਾਲੇ ਦਾ ਇਹ ਪ੍ਰਸ਼ਾਦ ਮਿੱਟੀ ਪੁੱਟ ਕੇ ਧਰਤੀ ਵਿੱਚ ਦੱਬ ਦਿੰਦੇ ਹਾਂ, ਜਿਸ ਨਾਲ ਇਸ ਪ੍ਰਸਾਦ ਦੀ ਕਿਸੇ ਨੂੰ ਪਹਿਚਾਣ ਵੀ ਨਹੀਂ ਆਵੇਗੀ ਤੇ ਸਤਿਗੁਰ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਵੀ ਪ੍ਰਸੰਨ ਹੋ ਜਾਣਗੇ ਤੇ ਪੀਰ ਵੀ ਗੁੱਸਾ ਨਹੀਂ ਕਰਨਗੇ। ਕਈ ਵਾਰ ਬੰਦਾ ਇੱਦਾਂ ਕਰਦਾ ਹੈ, ਉਹ ਗੁਰੂਆਂ ਨੂੰ ਵੀ ਮੰਨਦਾ ਹੈ ਤੇ ਪੀਰਾਂ ਨੂੰ ਵੀ ਮੰਨਣ ਲੱਗਦਾ ਹੈ। ਇਸ ਨਾਲ ਉਹ ਦੋਵਾਂ ਪਾਸਿਆਂ ਦਾ ਹੀ ਨਹੀਂ ਰਹਿੰਦਾ, ਨਾ ਤਾਂ ਉਹ ਗੁਰੂ ਦਾ ਸਿੱਖ ਬਣ ਪਾਉਂਦਾ ਹੈ ਅਤੇ ਨਾ ਹੀ ਉਹ ਕਿਸੇ ਪੀਰ ਦਾ ਮੁਰੀਦ ਬਣਦਾ ਹੈ। ਫਿਰ ਇੱਦਾਂ ਦਾ ਹੋ ਜਾਂਦਾ ਬੰਦਾ। ਤੇ ਗੁਰਬਾਣੀ ਵਿੱਚ ਵੀ ਇਹ ਬਚਨ ਆਉਂਦਾ ਹੈ ਕਿ ਇੱਕੋ ਦਾਤਾ ਸੇਵੀਐ ਹਰ ਇੱਕ ਧਿਆਈਐ, ਹੋਰ ਕਿਤੋਂ ਜੇ ਮੰਗੀਐ ਤਾਂ ਲਾਜ ਮਰਾਈਐ। ਇਸ ਕਰਕੇ ਆਪਾਂ ਨੂੰ ਵੀ ਸਦਾ ਇੱਕ ਪਰਮਾਤਮਾ ਉੱਤੇ ਹੀ ਟੇਕ ਰੱਖਣੀ ਚਾਹੀਦੀ ਹੈ ਤੇ ਉਸ ਉੱਤੇ ਹੀ ਭਰੋਸਾ ਵੀ ਰੱਖਣਾ ਚਾਹੀਦਾ ਹੈ। ਹੁਣ ਲਖਵੀਰ ਅਤੇ ਸਮੀਰ ਨੇ ਮਾਮੇ ਪਿੱਛੇ ਲੱਗ ਕੇ ਉਹ ਸੀਤ ਪ੍ਰਸ਼ਾਦ ਧਰਤੀ ਵਿੱਚ ਨੱਪ ਦਿੱਤਾ। ਹਾਲਾਂਕਿ ਸਮੀਰ ਉਸ ਪ੍ਰਸ਼ਾਦ ਨੂੰ ਨੱਪਣਾ ਨਹੀਂ ਸੀ ਚਾਹੁੰਦਾ, ਪਰ ਉਸਦਾ ਜੋ ਮਾਮਾ ਸੀ ਉਹ ਬੜਾ ਖੋਟਾ ਸੀ। ਉਸਨੇ ਉਹ ਸੀਤ ਪ੍ਰਸ਼ਾਦ ਕਿਸੇ ਨੂੰ ਵੀ ਛਕਣ ਨਹੀਂ ਸੀ ਦਿੱਤਾ, ਕਿਉਂਕਿ ਜੋ ਬੰਦਾ ਖੋਟਾ ਹੁੰਦਾ ਹੈ ਉਹ ਖੋਟੀ ਗੱਲ ਹੀ ਕਰਦਾ ਹੈ। ਹੁਣ ਰਾਤ ਪੈ ਜਾਂਦੀ ਹੈ ਤੇ ਸਵੇਰ ਹੁੰਦਾ ਹੈ। ਹੱਥ ਜੋੜ ਕੇ ਭਾਈ ਸਮੀਰ ਨੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਬੰਦਨਾ ਕੀਤੀ ਹੈ, ਪਰ ਉਸ ਦਾ ਦਿਲ ਹਾਲੇ ਵੀ ਧੜਕ ਰਿਹਾ ਸੀ ਜ਼ੋਰ-ਜ਼ੋਰ ਦੇ ਨਾਲ। ਧੰਨ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਹਨ ਕਿ ਭਾਈ ਮਹਾਂ ਪ੍ਰਸ਼ਾਦ ਲੈ ਕੇ ਗਏ ਸੀ, ਤੁਸੀਂ ਛਕਾ ਦਿੱਤਾ ਸੀ ਕਿ ਨਹੀਂ? ਤਾਂ ਸਮੀਰ ਕਹਿੰਦਾ ਹੈ ਹੱਥ ਜੋੜ ਕੇ ਕਿ ਮਹਾਰਾਜ, ਮੈਂ ਤੁਹਾਡੇ ਅੱਗੇ ਝੂਠ ਨਹੀਂ ਬੋਲ ਸਕਦਾ, ਮੈਂ ਸੱਚੀ ਗੱਲ ਦੱਸਦਾ ਹਾਂ। ਸਮੀਰ ਕਹਿੰਦਾ ਹੈ ਕਿ ਹੇ ਸੱਚੇ ਪਾਤਸ਼ਾਹ, ਮੇਰੇ ਘਰ ਜੈਤੋ ਤੋਂ ਮੇਰਾ ਮਾਮਾ ਆਇਆ ਹੋਇਆ ਹੈ, ਉਸਨੇ ਸਾਨੂੰ ਉਹ ਸੀਤ ਪ੍ਰਸ਼ਾਦ ਛਕਣ ਹੀ ਨਹੀਂ ਦਿੱਤਾ। ਉਸਨੇ ਕਿਹਾ ਕਿ ਜੇ ਤੁਸੀਂ ਇਹ ਪ੍ਰਸ਼ਾਦ ਛਕੋਗੇ ਤਾਂ ਗੁੱਗਾ ਪੀਰ ਗੁੱਸੇ ਹੋ ਜਾਵੇਗਾ ਤੇ ਜੋ ਘਰ ਵਿੱਚ ਧਨ ਦੌਲਤ ਹੈ ਜਾਂ ਸਾਡਾ ਰੋਹਬ ਸੁਭਾਅ ਬਣਿਆ ਹੋਇਆ ਹੈ ਉਹ ਵੀ ਖਤਮ ਹੋ ਜਾਵੇਗਾ। ਤੇ ਅਸੀਂ ਉਹਨਾਂ ਦੀ ਗੱਲ ਮੰਨ ਕੇ ਉਹ ਸੀਤ ਪ੍ਰਸ਼ਾਦ ਛਕਿਆ ਹੀ ਨਹੀਂ, ਉਸ ਨੂੰ ਧਰਤੀ ਪੱਟ ਕੇ ਥਾਲ ਸਮੇਤ ਜ਼ਮੀਨ ਵਿੱਚ ਦੱਬ ਦਿੱਤਾ। ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਮੁਖੋਂ ਫਰਮਾਉਂਦੇ ਹਨ ਕਿ ਇਹ ਧਰਤੀ ਕਰਮਾਂ ਵਾਲੀ ਹੈ, ਤੁਸੀਂ ਅੰਨ ਦਾ ਆਦਰ ਨਹੀਂ ਕੀਤਾ ਤੇ ਇਸ ਅੰਨ ਦਾ ਸਤਿਕਾਰ ਕਰਨਾ ਚਾਹੀਦਾ ਸੀ। ਮਾੜੀ ਗੱਲ ਕੀਤੀ ਤੁਹਾਡੇ ਮਾਮਾ ਜੀ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਹਨ ਕਿ ਜੇਕਰ ਆਪਾਂ ਅਨਾਜ ਦਾ ਆਦਰ ਨਾ ਕਰੀਏ ਤਾਂ ਕਾਲ ਪੈ ਜਾਂਦਾ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।